ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਆਓ ਤੁਹਾਨੂੰ ਸੂਟ ਦਿਖਾਉਣਾ ਆ। ਇਹਨਾਂ ਜਿਹੜੇ ਪਾਰਸਲ ਚੱਲੇ ਅੱਜ ਡਿਸਪੈਚ ਹੋਣ ਲੱਗੇ, ਉਹ ਸੂਟ ਨੇ ਤੇ ਬੜੇ ਸੋਹਣੇ ਸੋਹਣੇ ਜਿਹੜੇ ਰੈਡੀ ਹੋਏ, ਸਟਿਚ ਹੋਏ ਆ, ਸਾਰਿਆਂ ਦੀ ਵੀਡੀਓ ਦੇਣਾ ਤੁਹਾਨੂੰ ਮੈਂ। ਆਓ ਕਰਾਵਾਂ ਚੈੱਕ। ਇਹ ਤੁਸੀਂ ਵੇਖ ਸਕਦੇ ਜੇ ਇੱਧਰ ਸੂਟ ਰੈਡੀ ਹੋਣ ਡਿਆ, ਇਹ ਵੀ ਤੁਹਾਨੂੰ ਦਿਖਾ ਦੂੰਗਾ ਮੈਂ। ਤੇ ਆਹ ਵਾਲੇ ਸੂਟ ਜਿਹੜੇ ਆ, ਇਹਨਾਂ ਦੀ ਵੀਡੀਓ ਲੱਗਾ ਮੈਂ ਤੁਹਾਨੂੰ ਦੇਣ ਸਾਰਿਆਂ ਦੀ, ਖੋਲ ਕੇ ਸੂਟ ਸਾਰੇ, ਤੇ ਦੁਬਾਰੇ ਤੁਹਾਨੂੰ ਇਹਨਾਂ ਸਾਰਿਆਂ ਦੀ ਵੀਡੀਓ ਦਿਖਾ ਦਿੰਦਾ ਆ, ਕਿਵੇਂ ਦੇ ਸੂਟ ਆ, ਕਿਵੇਂ ਕਿਵੇਂ ਦੇ ਡਿਜ਼ਾਈਨ ਹੋਏ ਆ ਤੇ ਕਿਵੇਂ ਕਿਵੇਂ ਦੇ ਸਟਿਚ ਹੋਏ ਆ। ਤੁਸੀਂ ਵੀ ਸਟਿਚ ਕਰਵਾ ਸਕਦੇ ਜੇ। ਇਹ ਆਪਾਂ ਤੁਹਾਨੂੰ ਇੱਕ ਦੇਤੀ ਆ ਹਾਈਲਾਈਟ, ਤੇ ਇਸ ਤੋਂ ਬਾਅਦ ਫੁੱਲ ਡਿਟੇਲ ਵੀਡੀਓ ਜਿਹੜੀ ਆ ਉਹ ਤੁਸੀਂ ਚੈੱਕ ਕਰਿਓ। ਹਾਂਜੀ, ਤੇ ਇਹ ਤੁਸੀਂ ਵੇਖ ਸਕਦੇ ਜੇ ਸੂਟ ਸੋਹਣਾ ਜਿਹਾ ਡਿਜ਼ਾਈਨ ਹੋਇਆ ਤੇ ਇਹ ਜਿਹੜਾ ਇਹਦੇ ਵਿੱਚ ਕੀਤਾ ਗਿਆ ਵਰਕ ਚਾਕਾਂ ਤੇ ਨਾਲ, ਪਲੱਸ ਇਹਦੇ ਘੇਰੇ ਦੇ ਉੱਤੇ ਕੱਟ ਪਾ ਕੇ ਤੇ ਸੋਹਣੇ ਜਿਹੇ ਸਟਾਈਲ ਦੇ ਵਿੱਚ ਜਿਹੜੀ ਸ਼ਰਟ ਇਹਦੀ ਤਿਆਰ ਕੀਤੀ ਆ, ਤੇ ਨਾਲ ਇਹਦੀ ਬਾਟਮ ਦੇ ਉੱਤੇ ਵੀ ਵਰਕ ਆ। ਦੁਪੱਟਾ ਨਾਲ ਇਹਦੇ ਕਸਟਮਰ ਨੂੰ ਆਪਾਂ ਡਾਈ ਕਰਾ ਕੇ ਦਿੱਤਾ ਚਨੌਨ ਦਾ, ਲੇਸਿਸ ਦਾ ਵਰਕ ਵਗੈਰਾ ਹੋਇਆ, ਪਾਈਪਿੰਗ ਹੈਪਿੰਗ ਸਾਰਾ ਕੁਝ ਪਰਫੈਕਟ ਇਹਦੇ ਵਿੱਚ ਲੱਗਾ ਆ। ਪੂਰਾ ਫੁੱਲ ਸੂਟ ਜਿਹੜਾ ਆ ਉਹ ਰੈਡੀ ਹੋ ਗਿਆ ਆ। ਤੇ ਇਹ ਥੋੜੇ ਦਿਨ ਪਹਿਲਾਂ ਇਹਦੀ ਮੈਂ ਵੀਡੀਓ ਪਾਈ ਕਿ ਤੁਹਾਨੂੰ ਆਪਾਂ ਪੂਰਾ ਸੂਟ ਰੈਡੀ ਹੁੰਦਾ ਜਿਹੜਾ ਉਹ ਦਿਖਾਵਾਂਗੇ। ਸੋ ਇਹ ਫਾਈਨਲ ਟੱਚ ਜਿਹੜਾ ਇਹਦਾ, ਇਹ ਰੈਡੀ ਹੋ ਕੇ ਆ ਗਿਆ ਸੂਟ ਦਾ। ਤੇ ਇਹ ਜਿੱਦਾਂ ਜਿੱਦਾਂ ਦੀ ਕਸਟਮਰ ਦੀ ਚੋਇਸ ਆ, ਉਦਾਂ ਉਦਾਂ ਦਾ ਡਿਜ਼ਾਈਨ ਜਿਹੜਾ ਤਿਆਰ ਹੁੰਦਾ ਜਾਊਗਾ। ਤੇ ਇਹ ਸੋਹਣਾ ਜਿਹਾ ਫੈਬਰਿਕ ਤੇ ਇਹ ਜਿਹੜਾ ਸੀਗਾ, ਇਹ ਕਸਟਮਰ ਨੇ ਆਪਣੇ ਕੋਲੋਂ ਖੁਦ ਦਿੱਤਾ ਸੀ, ਆਪਾਂ ਉਹਨਾਂ ਨੂੰ ਬਸ ਰੈਡੀ ਕਰਕੇ ਦਿੱਤੇ ਆ, ਜਿਹਦੇ ਵਿੱਚ ਆਪਾਂ ਵਰਕ ਦਿੱਤਾ ਆ, ਦੁਪੱਟੇ ਡਾਈ ਕਰਾ ਕੇ, ਲੇਸਿਸ ਪਲੱਸ ਸਟਿਚਿੰਗ। ਤੇ ਤੁਸੀਂ ਵੀ ਕਰਵਾ ਸਕਦੇ ਜੇ ਇਦਾਂ ਦੇ ਸੋਹਣੇ ਸੋਹਣੇ ਸੂਟ ਤਿਆਰ। ਤੇ ਬਾਕੀ ਹੋਰ ਜਿਹੜੇ ਸੂਟ ਇਹਦੇ ਤਿਆਰ ਹੋਏ ਨੇ, ਆਪਣੇ ਮਸ਼ੀਨ ਦੇ ਉੱਤੇ ਰੈਡੀ ਹੋਏ ਨੇ, ਉਹਨਾਂ ਦੀਆਂ ਮੈਂ ਤੁਹਾਨੂੰ ਹੁਣੇ ਸਾਰੀਆਂ ਵੀਡੀਓ ਦਿੰਦਾ ਤੇ ਨਾਲ ਸਟਿਚ ਹੋਏ ਜਿਹੜੇ ਆ ਉਹ ਵੀ ਚੈੱਕ ਕਰਾਉਣਾ ਸਾਰੇ ਤੁਹਾਨੂੰ। ਤੇ ਇਸ ਤੋਂ ਬਾਅਦ ਆਹ ਸੂਟ ਰੈਡੀ ਹੋਇਆ ਆ, ਇਹ ਵੀ ਸਾਰਾ ਵਰਕ ਜਿਹੜਾ ਆ ਇਹ ਆਪ ਕਰਵਾ ਕੇ ਦਿੱਤਾ ਕਸਟਮਰ ਨੂੰ ਆਪਾਂ, ਦੁਪੱਟਾ ਸੋਹਣਾ ਜਿਹਾ ਰੈਡੀ ਕਰਵਾ ਕੇ, ਪਲੱਸ ਬਾਟਮ ਦੇ ਉੱਤੇ ਵਰਕ ਤੇ ਨਾਲ ਇਹਦੀਆਂ ਬਾਹਾਂ ਦੇ ਉੱਪਰ ਇੱਧਰ ਜਿਹੜਾ ਵਰਕ ਆ। ਤੇ ਇਹ ਵੇਖ ਸਕਦੇ ਜੇ ਸੋਹਣਾ ਜਿਹਾ ਡਿਜ਼ਾਈਨ ਤੇ ਸੋਹਣਾ ਜਿਹਾ ਸੂਟ ਜਿਹੜਾ ਰੈਡੀ ਹੋਇਆ। ਤੇ ਇਹ ਤੁਸੀਂ ਸਾਡੇ ਕੋਲ ਆਪਣੀ ਮਰਜ਼ੀ ਦੇ ਡਿਜ਼ਾਈਨ ਜਿਹੜੇ ਜੇ ਰੈਡੀ ਕਰਵਾ ਸਕਦੇ ਜੇ। ਕੋਈ ਵੀ ਡਿਜ਼ਾਈਨ ਤੁਸੀਂ ਜਿਹੜਾ ਜੇ ਸਿਲੈਕਟ ਕਰਕੇ ਤੇ ਸਾਨੂੰ ਫੋਟੋ ਭੇਜੋ, ਸਕਰੀਨਸ਼ਾਟ ਭੇਜੋ। ਜੇ ਇਹੀ ਡਿਜ਼ਾਈਨ ਰੈਡੀ ਕਰਾਉਣੇ ਆ ਤਾਂ ਆਪਾਂ ਇਹੀ ਕਰ ਦਾਂਗੇ। ਨਾਲ ਦੁਪੱਟੇ ਦੇ ਉੱਪਰ ਵੀ ਲੇਸਿਸ ਵਗੈਰਾ ਦਾ ਕੰਮ ਕਰਾ ਕੇ ਦਿੱਤਾ ਸੋਹਣਾ ਜਿਹਾ, ਤੇ ਬਹੁਤ ਸ਼ਾਨਦਾਰ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇ। ਤੇ ਬਾਕੀ ਹੋਰ ਵੀ ਸੂਟ ਤੁਹਾਨੂੰ ਮੈਂ ਚੈੱਕ ਕਰਾਉਣਾ, ਨਾਲ ਦੇ ਨਾਲ ਜੁੜੇ ਰਹੋ। ਤੇ ਸਟਿਚਿੰਗ ਜਿਹੜੀ ਆ ਉਹ ਤੁਹਾਨੂੰ ਪਤਾ ਹੀ ਆ ਕਿ ਜਿੱਦਾਂ ਅਵੇਲੇਬਲ ਹੈਗੀ ਆ, ਤੁਸੀਂ ਸੂਟ ਸਟਿਚ ਕਰਵਾ ਸਕਦੇ ਜੇ। ਉਹਦੇ ਪ੍ਰਾਈਸ ਜਿਹੜੇ ਆ ਉਹ ਅਕੋਰਡਿੰਗ ਟੂ ਡਿਜ਼ਾਈਨ ਹੋਣਗੇ। ਜੇ ਜਿੱਦਾਂ ਦਾ ਡਿਜ਼ਾਈਨ ਆ ਕਸਟਮਰ ਨੇ ਕਰਾਉਣਾ, ਉਦਾਂ ਦੇ ਹੀ ਉਹਦੇ ਪ੍ਰਾਈਸ ਆਉਣਗੇ। ਤੇ ਜੇ ਸਿੰਪਲ ਸੂਟ ਬਣਾਉਣਾ ਹੋਊਗਾ ਤਾਂ ਸਿੰਪਲ ਵੀ ਬਣਾ ਕੇ ਦੇ ਦਾਂਗੇ। ਸ਼ਿਪਿੰਗ ਜਿਹੜੀ ਜੇ ਉਹ ਆਲ ਓਵਰ ਇੰਡੀਆ 'ਚ ਅਵੇਲੇਬਲ ਆ, ਵਰਲਡ ਵਾਈਡ ਕਰਵਾਉਣੀ ਹੋਊਗੀ ਤਾਂ ਉਹ ਵੀ ਆਪਾਂ ਪ੍ਰੋਵਾਈਡ ਕਰ ਦਾਂਗੇ ਜੀ। ਤੇ ਆ ਵੀ ਨੈਕਸਟ ਚੈੱਕ ਕਰਿਓ, ਵਾਈਟ ਦੇ ਉੱਤੇ ਇਹਦਾ ਕੀਤਾ ਜੇ ਥ੍ਰੈਡ ਵਰਕ ਮੈਚਿੰਗ ਬਹੁਤ ਸੋਹਣਾ ਬਾਟਮ ਦੇ ਨਾਲ, ਤੇ ਦੁਪੱਟਾ ਨਾਲ ਜਿਹੜਾ ਜੇ ਟਾਈ ਐਂਡ ਡਾਈ ਚਨੌਨ ਦਾ, ਤੇ ਇਹ ਘੇਰੇ ਦੇ ਉੱਤੇ ਵਰਕ ਆ। ਇਸ ਤੋਂ ਬਾਅਦ ਜਿਹੜਾ ਡਿਜ਼ਾਈਨ ਇਹਦਾ ਆ, ਇਹ ਆਉਂਦਾ ਪੌਂਚਿਆਂ ਦੇ ਉੱਤੇ।
ਤੇ ਆਹ ਨਾਲ ਡਿਜ਼ਾਈਨ ਆ ਜਾਂਦਾ ਇਹਦਾ ਬਾਹਾਂ ਦੇ ਉੱਪਰ। ਨੈਕ ਜਿਹੜਾ ਆ ਇਹਦਾ, ਉਹ ਵੀ ਡਿਜ਼ਾਈਨ ਕੀਤਾ ਆ। ਇਦਾਂ ਦਾ ਹੀ ਸੇਮ ਸੂਟ ਜਿਹੜਾ ਆ, ਇਹ ਵੀ ਰੈਡੀ ਹੋਇਆ ਆ। ਆ ਵੀ ਤੁਸੀਂ ਵੇਖ ਸਕਦੇ ਜੇ, ਆ ਦੁਪੱਟਾ ਵੀ ਇਹਦੇ ਨਾਲ ਸੇਮ। ਤੇ ਇਹ ਜਿਹੜੇ ਕੰਬੋ ਸੂਟ ਨੇ, ਦੋ ਸੂਟ ਰੈਡੀ ਹੋਏ ਆ, ਤੇ ਤੁਸੀਂ ਕੋਈ ਵੀ ਡਿਜ਼ਾਈਨ ਦੇ ਕੇ ਤੁਸੀਂ ਆਪਣਾ ਕੰਬੋ ਜਿਹੜਾ ਜੇ ਰੈਡੀ ਕਰਵਾ ਸਕਦੇ ਜੇ। ਜੇ ਸਿੰਗਲ ਬਣਵਾਉਣਾ ਹੋਵੇ ਤਾਂ ਸਿੰਗਲ ਵੀ ਰੈਡੀ ਕਰਵਾ ਸਕਦੇ ਜੇ। ਸਟਿਚਿੰਗ ਦਾ ਤੁਹਾਨੂੰ ਮੈਂ ਬਾਰ-ਬਾਰ ਦੱਸਣਾ ਜੀ, ਸਟਿਚਿੰਗ ਜਿੱਦਾਂ ਦੀ ਮਰਜ਼ੀ ਕਰਵਾ ਲਿਓ, ਸਾਰਾ ਕੁਝ ਜਿਹੜਾ ਆ ਅਵੇਲੇਬਲ ਆ ਸਾਡੇ ਕੋਲ। ਤੇ ਇਹ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ, ਇਹ ਵੀ ਆਪਾਂ ਤੁਹਾਨੂੰ ਰੈਡੀ ਕਰ ਦਾਂਗੇ। ਤੇ ਆ ਵੀ ਡਿਜ਼ਾਈਨ ਕਰਿਓ ਚੈੱਕ, ਇਹ ਬਣਿਆ ਜੇ ਕਾਟਨ ਦੇ ਉੱਤੇ ਤੇ ਸਟਾਈਲ ਸੇਮ ਪਹਿਲੇ ਸੂਟ ਨਾਲ ਦਾ ਜੇ ਜਿਹੜਾ ਤੁਸੀਂ ਪਹਿਲਾਂ ਵੇਖਿਆ ਸੀਗਾ। ਤੇ ਇਹਦੇ ਵਿੱਚ ਵੀ ਸੇਮ ਉਦਾਂ ਹੀ ਬਟਨ ਲੱਗੇ ਆ, ਬਾਹਾਂ ਤੇ ਵਰਕ ਆ। ਤੇ ਜਿਹੜੀ ਇਹਦੀ ਬਾਟਮ ਆ, ਉਹ ਜਿਹੜੀ ਆ ਉਹ ਕੀਤੀ ਆ ਡਿਜ਼ਾਈਨਰ ਤਿਆਰ ਪਲਾਜੋ, ਜਿਹਦੇ ਵਿੱਚ ਲੈਸ ਦੀ ਕੀਤੀ ਗਈ ਫਿਲਿੰਗ। ਤੇ ਆਹ ਤੁਸੀਂ ਵੇਖ ਸਕਦੇ ਕਾਰਨਰ ਦਾ ਡਿਜ਼ਾਈਨ ਬੜਾ ਸੋਹਣਾ ਹੈਵੀ ਕੱਟ ਵਰਕ ਵਾਲਾ, ਤੇ ਦੁਪੱਟਾ ਜਿਹੜਾ ਜੇ ਔਰਗੈਂਜਾ ਇਹਦੇ ਨਾਲ, ਤੇ ਆਹ ਸੋਹਣਾ ਜਿਹਾ ਡਿਜ਼ਾਈਨ ਬਾਹਾਂ ਦਾ। ਤੇ ਨੈਕ ਜਿਹੜੀ ਆ ਇਹਦੀ, ਇਹ ਵੀ ਬਣੀ ਆ ਵੀ ਸ਼ੇਪ ਦੇ ਵਿੱਚ, ਬਹੁਤ ਸੋਹਣੀ। ਤੇ ਇਹ ਕਾਟਨ ਦਾ ਸੂਟ ਜੇ ਤੇ ਕਾਟਨ ਦੇ ਉੱਤੇ ਰੈਡੀ ਹੋਇਆ ਜੇ। ਤੇ ਇਹ ਤੁਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਸੂਟ ਜਿਹੜੇ ਜੇ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਡਿਜ਼ਾਈਨ ਦੇ ਵਿੱਚ ਰੈਡੀ ਕਰਵਾ ਸਕਦੇ ਜੇ। ਸ਼ਿਪਿੰਗ ਜਿਹੜੀ ਆ ਉਹ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਦੇਵਾਂਗੇ ਤੇ ਵਰਲਡ ਵਾਈਡ ਜਿਹੜੀ ਆ ਉਹ ਵੀ ਅਵੇਲੇਬਲ ਹੋਊਗੀ। ਤੁਸੀਂ ਕਿਤੇ ਵੀ ਕਿਸੇ ਵੀ ਕੋਨੇ 'ਚ ਬਹਿ ਕੇ ਸੂਟ ਆਰਡਰ ਕਰ ਸਕਦੇ ਜੇ। ਲਓ ਜੀ, ਕਰਿਓ ਚੈੱਕ, ਇਹ ਵੀ ਡਿਜ਼ਾਈਨ ਜਿਹੜਾ ਜੇ ਇਹ ਮਸ਼ੀਨ ਦੇ ਉੱਤੇ ਰੈਡੀ ਹੋਇਆ ਆ ਆਪਣਾ ਸੇਮ, ਤੇ ਇਹ ਵੀ ਕਸਟਮਰ ਨੂੰ ਆਪਾਂ ਸਟਿਚ ਕਰਾ ਕੇ ਦਿੱਤਾ ਆ। ਦੁਪੱਟਾ ਨਾਲ ਇਹਦੇ ਡਾਈ ਕਰਾਇਆ ਚਨੌਨ ਦਾ, ਬਾਹਾਂ ਦੇ ਉੱਪਰ ਵਰਕ ਹੈ ਇਹਦੇ, ਤੇ ਸਾਰੀ ਫਰੰਟ ਜਿਹੜੀ ਆ ਇਹਦੀ ਲੈਂਥ ਬਹੁਤ ਸੋਹਣੀ ਆ। ਜਿੰਨੀ ਮਰਜ਼ੀ ਲੈਂਥ ਦੇ ਵਿੱਚ ਰੈਡੀ ਕਰਾ ਲਿਓ ਤੁਸੀਂ। ਬਾਕੀ ਆ ਪਾਈਪਿੰਗ ਲਾ ਕੇ ਸਟਿਚਿੰਗ ਕੀਤਾ ਇਹਨੂੰ ਬਹੁਤ ਸ਼ਾਨਦਾਰ। ਬਾਟਮ ਇਹਦੀ ਸਿੰਪਲ ਪਲੇਨ ਆ। ਤੇ ਇਹ ਤੁਸੀਂ ਸਾਡੇ ਕੋਲ ਰੈਡੀ ਵੀ ਕਰਵਾ ਸਕਦੇ ਜੇ, ਸਟਿਚ ਵੀ ਕਰਾ ਸਕਦੇ ਜੇ। ਤੇ ਬਾਕੀ ਅੱਗੇ ਹੋਰ ਸੂਟ ਨੇ, ਤੁਹਾਨੂੰ ਮੈਂ ਉਹ ਵੀ ਸਾਰੇ ਅੱਜ ਚੈੱਕ ਕਰਾਉਣਾ। ਇਹ ਸਾਰਾ ਪਾਰਸਲ ਜਿਹੜਾ ਅੱਜ ਡਿਸਪੈਚ ਹੋ ਜਾਣਾ, ਬਾਕੀ ਦੇ ਪਾਰਸਲ ਜਿਹੜੇ ਉਹ ਆ ਲੱਗ ਗਏ, ਕੁਛ ਉਹ ਪਏ ਨੇ, ਉਹ ਵੀ ਲਾ ਦੇਣੇ ਸਾਰੇ ਅੱਜ ਆਪਾਂ। ਇਹ ਆ ਗਿਆ ਸੈਕੰਡ ਡਿਜ਼ਾਈਨ ਇਹਦੇ ਵਿੱਚ, ਇਹ ਵੀ ਜਿਹੜਾ ਜੇ ਮਸਲੀਨ ਦੇ ਉੱਤੇ ਰੈਡੀ ਹੋਇਆ ਸੀ। ਬਹੁਤ ਸੋਹਣਾ ਡਿਜ਼ਾਈਨ ਹੈ, ਕੱਟ ਵਰਕ ਪਲੱਸ ਇਹਦੇ ਨਾਲ ਆ ਜਾਊਗਾ ਜੇ, ਬਹੁਤ ਸ਼ਾਨਦਾਰ ਡਿਜ਼ਾਈਨ। ਤੇ ਇਹ ਕਸਟਮਰ ਦੇ ਘੇਰੇ ਦੇ ਅਕੋਰਡਿੰਗ ਜਿੰਨਾ ਮਰਜ਼ੀ ਤੁਸੀਂ ਆਪਣੇ ਹਿਸਾਬ ਨਾਲ ਬਣਵਾ ਸਕਦੇ ਜੇ। ਬਾਹਾਂ ਦਾ ਡਿਜ਼ਾਈਨ ਆ, ਨਾਲ ਇਹਦੇ ਦੁਪੱਟਾ ਜਿਹੜਾ ਜੇ ਇਹ ਵੀ ਰੈਡੀ ਕੀਤਾ ਆ। ਇਹ ਸੂਟ ਵਿਦਆਊਟ ਸਟਿਚਿੰਗ ਜਿਹੜਾ ਜੇ ਸੋਲਾਂ ਸੌ ਪੰਜਾਹ ਰੁਪਈਆਂ ਦਾ ਜੇ, ਤੇ ਇਹ ਤੁਹਾਨੂੰ ਮਿਲ ਜੂਗਾ ਵਿਦ ਦੁਪੱਟਾ ਵਿਦਆਊਟ ਸਟਿਚਿੰਗ ਸੋਲਾਂ ਸੌ ਪੰਜਾਹ ਰੁਪਈਆਂ ਦੇ ਵਿੱਚ। ਤੇ ਇਹ ਤੁਸੀਂ ਸਾਡੇ ਕੋਲ ਸੋਹਣੇ ਸੋਹਣੇ ਸੂਟ ਜਿਹੜੇ ਜੇ ਰੈਡੀ ਕਰਵਾ ਸਕਦੇ ਜੇ। ਫੈਬਰਿਕ ਹੈਗਾ ਜੇ ਮਸਲੀਨ ਦਾ, ਬਾਕੀ ਫੈਬਰਿਕ ਦੇ ਰੇਟ ਤੇ ਡਿਪੈਂਡ ਕਰਦਾ ਹੈ। ਡਿਜ਼ਾਈਨ ਜਿਹੜਾ ਤੁਹਾਨੂੰ ਆਪਾਂ ਇਹ ਸੇਮ ਇਸੇ ਸੇਮ ਬੇਸ ਦੇ ਉੱਤੇ ਸੋਲਾਂ ਸੌ ਪੰਜਾਹ ਰੁਪਈਆਂ 'ਚ ਰੈਡੀ ਕਰ ਦਾਂਗੇ। ਤੇ ਇਹ ਨੈਕਸਟ ਵੇਖਿਓ, ਇਹ ਆ ਗਿਆ ਜੇ ਫਰੋਕ ਸਟਾਈਲ। ਇਹਦੇ ਥੱਲੇ ਸਾਰੀ ਲੱਗੀ ਆ ਲੇਸਿਸ, ਤੇ ਇੱਧਰ ਵੀ ਸਾਰਾ ਲੇਸਿਸ ਦਾ ਵਰਕ ਹੋਇਆ ਇਹਦੇ ਵਿੱਚ। ਨਾਲ ਦੁਪੱਟਾ ਹੈ ਇਹਦੇ ਡਿਜੀਟਲ ਪ੍ਰਿੰਟ ਦਾ, ਤੇ ਇੱਧਰ ਬਾਹਾਂ ਦੇ ਉੱਪਰ ਵੀ ਸੇਮ ਇਹੀ ਵਰਕ ਲੇਸਿਸ ਦਾ। ਤੇ ਇਦਾਂ ਦੀਆਂ ਤੁਸੀਂ ਵੀ ਸਟਾਈਲਿਸ਼ ਤੇ ਸੋਹਣੀਆਂ ਸੋਹਣੀਆਂ ਫਰੋਕਾਂ ਜਿਹੜੀਆਂ ਕਾਟਨ ਦੇ ਵਿੱਚ ਪ੍ਰਿੰਟ ਸੂਟਾਂ ਦੇ ਨਾਲ ਵੀ ਰੈਡੀ ਕਰਾ ਸਕਦੇ ਜੇ। ਜਿੱਦਾਂ ਕੋਟ ਸੈੱਟ ਬਣੇ ਆਉਂਦੇ ਆ, ਉਦਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਜੇ।
ਤੇ ਇਹ ਫਰੋਕ ਜਿਹੜੀ ਆ, ਇਹਦੇ ਬੈਕ ਤੇ ਵੀ ਸੇਮ ਇਦਾਂ ਹੀ ਆ ਤੇ ਫਰੰਟ ਵੀ ਸਾਰੀ ਸੇਮ ਇਦਾਂ ਹੀ ਆ। ਤੇ ਆਹ ਜਿੱਦਾਂ ਕੋਟ ਸੈੱਟ ਪੇਂਟ ਇਹਦੇ ਪ੍ਰਿੰਟ ਵਾਲੇ ਸੂਟਾਂ ਦੇ ਵਿੱਚ ਬਣੇ ਆ, ਇਦਾਂ ਦੇ ਤੁਸੀਂ ਵੀ ਰੈਡੀ ਕਰਵਾ ਸਕਦੇ ਜੇ। ਤੇ ਬਾਕੀ ਆਹ ਸਾਰੇ ਪਾਰਸਲ ਜਿਹੜੇ ਡਿਸਪੈਚ ਹੋਣ ਲੱਗੇ ਆ, ਸੂਟ ਜਿਹੜੇ ਰੈਡੀ ਨੇ, ਆ ਵੀ ਰੈਡੀ ਨੇ ਤੇ ਆਹ ਸੋਹਣਾ ਜਿਹਾ ਸੂਟ ਰੈਡੀ ਹੋਣ ਡਿਆ ਆ। ਇਦਾਂ ਦੇ ਤੁਸੀਂ ਵੀ ਬਣਵਾ ਸਕਦੇ ਜੇ ਸਾਡੇ ਕੋਲ। ਇਹ 'ਚ ਪ੍ਰਿੰਟ ਲੈਣੇ ਹੋਣਗੇ, ਪ੍ਰਿੰਟ ਮਿਲ ਜਾਣਗੇ, ਜੇ ਕਢਾਈਆਂ ਵਾਲੇ ਲੈਣੇ ਹੋਣਗੇ, ਕਢਾਈਆਂ ਵਾਲੇ, ਸਾਰੇ ਜਿੱਦਾਂ ਦੇ ਵੀ ਤੁਸੀਂ ਕਹੋਗੇ ਆਪਾਂ ਤੁਹਾਨੂੰ ਸਾਰੇ ਸੂਟ ਜਿਹੜੇ ਉਹ ਰੈਡੀ ਕਰਵਾ ਦਾਂਗੇ। ਆ ਵੀ ਸੋਹਣਾ ਜਿਹਾ ਸੂਟ ਜਿਹੜਾ, ਇਹ ਵੀ ਕਸਟਮਰ ਦਾ ਰੈਡੀ ਹੋਣ ਡਿਆ ਆ। ਇਹ ਡਿਜ਼ਾਈਨ ਬਣ ਡਿਆ ਘੇਰੇ ਦਾ, ਇਧਰੋਂ ਕਾਰਨਰ ਘੇਰੇ ਦੇ ਬਣੇ, ਇਧਰੋਂ ਬਣੇ ਤੇ ਨਾਲ ਇਹਦੀਆਂ ਜਿਹੜੀਆਂ ਜੇ ਬਾਹਾਂ ਜਿਹੜੀਆਂ ਰੈਡੀ ਹੋ ਗਈਆਂ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਹੁਣੇ ਹੀ। ਆਹ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਇਹਦੀਆਂ ਆ ਗਿਆ ਬਾਹਾਂ ਦੇ ਉੱਪਰ। ਆ ਲਓ ਜੀ, ਚੈੱਕ ਕਰੋ। ਫੈਬਰਿਕ ਹੈਗਾ ਜੀ ਕਾਟਨ ਦਾ, ਬਹੁਤ ਸੋਹਣਾ ਸਟੱਫ ਜੇ ਇਹਦਾ ਵੀ। ਆ ਵੀ ਸੂਟ ਜਿਹੜਾ ਜੀ, ਇਹ ਵੀ ਮਸਲੀਨ ਦੇ ਉੱਤੇ ਰੈਡੀ ਹੋਇਆ ਜੀ। ਆ ਵੀ ਜਿਹੜਾ, ਇਹ ਵੀ ਮਸਲੀਨ ਦੇ ਉੱਤੇ ਰੈਡੀ ਹੋਇਆ ਜੀ। ਤੇ ਆਹ ਸੂਟ ਰੈਡੀ ਹੋਇਆ, ਕੋਟ ਸੈੱਟ ਸਟਾਈਲ ਸੂਟ ਆ, ਬੜਾ ਹੀ ਸੋਹਣਾ। ਇਹ ਵੀ ਤੁਸੀਂ ਵੇਖ ਸਕਦੇ ਹੈਂ।
ਬਹੁਤ ਜ਼ਿਆਦਾ ਪਸੰਦ ਆਇਆ। ਮੈਨੂੰ ਬਹੁਤਾ ਜ਼ਿਆਦਾ ਪਸੰਦ।
ਸੋਹਣਾ ਬਣਿਆ, ਬਹੁਤ ਸੋਹਣਾ ਬਣਿਆ।
ਗੰਢੇ ਵੀ
ਐ ਮਗਰ ਗੰਢੇ ਵੀ ਵਿਕਣ ਡਏ। ਤੇ ਆ ਵੀ ਜਿਹੜਾ ਸੂਟ ਹੈ, ਇਹ ਵੀ ਰੈਡੀ ਹੋਣ ਡਿਆ ਡਿਜ਼ਾਈਨਰ। ਤੇ ਤੁਸੀਂ ਸੋਹਣੇ ਸੋਹਣੇ ਸੂਟ ਡਿਜ਼ਾਈਨਰ ਜਿਹੜੇ ਜੇ ਰੈਡੀ ਕਰਵਾ ਸਕਦੇ ਜੇ, ਜਿੱਦਾਂ ਹੁਣੇ ਤੁਸੀਂ ਵੇਖ ਲਏ ਜਿਹੜੇ ਆਪਾਂ ਰੈਡੀ ਕੀਤੇ ਸੀ। ਤੇ ਇਹ ਵੀਡੀਓ ਹੁਣ ਮੈਂ ਇੱਥੇ ਐਂਡ ਕਰ ਦਿੰਦਾ ਆ। ਸਵੇਰੇ ਤੁਹਾਨੂੰ ਮੈਂ ਵੀਡੀਓ ਫੇਰ ਦੇਵਾਂਗਾ ਅੱਠ ਵਜੇ, ਜਰੂਰ ਮਿਲਿਓ ਇਸੇ ਚੈਨਲ ਦੇ ਉੱਤੇ। ਸੋਹਣੇ ਸੋਹਣੇ ਸੂਟ ਕਢਾਈਆਂ ਵਾਲੇ ਜਿਨ੍ਹਾਂ ਦੀ ਵੀਡੀਓ ਪਾਉਣੀ ਹੈ, ਜਰੂਰ ਚੈੱਕ ਕਰਿਓ, ਜਲਦੀ ਜਲਦੀ ਆਰਡਰ ਕਰਿਓ। ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ, ਬਾਰ-ਬਾਰ ਮੈਨੂੰ ਕੈਸ਼ ਔਨ ਡਿਲੀਵਰੀ ਦੇ ਮੈਸੇਜ ਆਉਂਦੇ ਆ, ਸੋ ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। ਤੇ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।